ਹੈ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਵਿੱਚ ਅੱਜ ਇੱਕ ਹੋਰ ਕਤਲ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਹ ਕਤਲ ਕਥਿਤ ਤੌਰ ਤੇ ਨਜਾਇਜ਼ ਸਬੰਧਾਂ ਦੇ ਸ਼ੱਕ ਵਿੱਚ ਕੀਤਾ ਗਿਆ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪੰਜ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ, ਜਿਹਦੇ ਵਿੱਚ ਕਿੰਗਰਾ ਪਿੰਡ ਨਾਲ ਸੰਬੰਧਿਤ ਅਮਰ ਸਿੰਘ, ਉਸ ਦਾ ਭਰਾ ਅਤੇ ਉਸ ਦੇ ਦੋ ਸਾਲਿਆਂ ਸਮੇਤ ਹੋਰ ਇੱਕ ਔਰਤ ਦਾ ਨਾਮ ਦੱਸਿਆ ਜਾ ਰਿਹਾ ਹੈ। ਡੀਐਸਪੀ Faridkot ਦੇ ਅਨੁਸਾਰ ਕਿੰਗਰਾ ਪਿੰਡ ਦੇ ਨਾਲ ਸੰਬੰਧਿਤ ਬੂਟਾ ਸਿੰਘ ਤੇ ਕਥਿਤ ਤੌਰ ਤੇ ਨਜਾਇਜ਼ ਸੰਬੰਧ ਹੋਣ ਦਾ ਕੋਈ ਸ਼ੱਕ ਕਰਦਾ ਸੀ ਤੇ ਫਿਰ ਉਸ ਨੂੰ ਘਰੇ ਬੁਲਾਇਆ ਜਾਂਦਾ, ਉਸ ਨੂੰ ਘਰੇ ਬੰਨ੍ਹ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਫਿਰ ਜਦੋਂ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਆਂਦਾ ਜਾਂਦਾ ਤਾਂ ਉਹ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਹਸਪਤਾਲ ਦੇ ਵਿੱਚ ਇਲਾਜ ਅਧੀਨ ਲਗਭਗ 10 ਦਿਨਾਂ ਦੇ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੇ ਭਰਾ ਦੇ ਅਨੁਸਾਰ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਨੇ ਜਾ ਕੇ ਇਸ ਲੜਕੇ ਨੂੰ ਉਹਨਾਂ ਦੇ ਘਰੋਂ ਛੁਡਾਇਆ ਸੀ ਤੇ ਫਿਰ ਉਸ ਨੂੰ ਹਸਪਤਾਲ ਦਾਖਲ ਕਰਾਇਆ ਤੇ ਹੁਣ ਉਸ ਦੀ ਮੌਤ ਹੋ ਗਈ ਹੈ।
8:30 ਵਜੇ ਉਹਨਾਂ ਨੇ ਤਕਰੀਬਨ ਫੋਨ ਕੀਤਾ, ਬੁਲਾਇਆ ਘਰ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ ਤੇ ਉਹ ਪੈਸੇ ਦੇਣ ਘਰ ਗਿਆ ਸੀ। ਜਦੋਂ ਉਹ ਗੇਟ ਦੇ ਅੰਦਰ ਐਂਟਰ ਹੋਇਆ ਜੀ, ਉਹਨੂੰ ਅਮਰ ਸਿੰਘ ਨੇ ਪਿੱਛੋਂ ਵਾਰ ਕੀਤਾ ਡੰਡੇ ਨਾਲ ਤੇ ਉਹ ਬੇਹੋਸ਼ੀ ਦੇ ਵਿੱਚ ਹਾਲਤ ਦੇ ਵਿੱਚ ਹੋ ਗਿਆ। ਜਦੋਂ ਉਹਨੂੰ ਉਹ ਕਹਿੰਦਾ, ਉਹ ਬੂਟਾ ਸਿੰਘ ਦੇ ਕਹਿਣ ਦੇ ਮੁਤਾਬਕ ਹੈ ਜੀ ਕਿ ਹਾਂ ਵੀ ਕਿ ਮੈਨੂੰ ਉਹਨਾਂ ਨੇ ਉਸ ਤੋਂ ਬਾਅਦ ਉੱਥੇ ਕਹਿੰਦਾ ਬੰਨ੍ਹ ਲਿਆ, ਦੂਸਰੇ ਘਰੇ ਲੈ ਗਏ, ਕਹਿੰਦਾ ਮੈਨੂੰ ਵਾੜਾ ਕਹਿ ਸਕਦੇ ਹਾਂ, ਦੂਸਰਾ ਘਰ ਕਹਿ ਸਕਦੇ ਹਾਂ ਆਪਾਂ, ਉੱਧਰ ਲੈ ਗਏ। ਉੱਥੇ ਕਹਿੰਦਾ ਮੈਨੂੰ ਬੰਨ੍ਹ ਲਿਆ ਉਹਨਾਂ ਨੇ ਤੇ ਉਸ ਤੋਂ ਬਾਅਦ ਜਦੋਂ ਕਹਿੰਦਾ ਮੈਨੂੰ 20-25 ਮਿੰਟਾਂ ਤੱਕ ਕਹਿੰਦਾ ਹੋਸ਼ ਆਇਆ ਮੈਨੂੰ, ਮੈਨੂੰ ਬੰਨ੍ਹਿਆ ਪਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਹਿੰਦਾ ਮੈਨੂੰ ਬਹੁਤ ਕੁੱਟਿਆ ਉਹਨਾਂ ਨੇ। ਉਹਨਾਂ ਨੇ ਪਹਿਲਾਂ ਤਾਂ ਨਹੀਂ ਛੱਡੇ, ਸਾਡੇ ਮੋਹਤਬਰ ਬੰਦੇ ਗਏ ਪਿੰਡ ਦੇ, ਉਹਨਾਂ ਨੇ ਨਹੀਂ ਛੱਡਿਆ ਜੀ, ਬੁਲਾਏ ਉੱਥੇ ਨਹੀਂ ਛੱਡਿਆ ਉਹਨਾਂ ਨੇ। ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ, 112 ਨੰਬਰ 'ਤੇ ਫੋਨ ਕਰਕੇ ਪੁਲਿਸ ਬੁਲਾਈ। ਉਸ ਤੋਂ ਬਾਅਦ ਐਸਆਈ ਨਛੱਤਰ ਸਿੰਘ ਜੀ, ਉਹ ਆਏ ਸੀ ਛੁਡਾਉਣ ਮੌਕੇ 'ਤੇ। ਜਦੋਂ ਉਹਨੂੰ ਅਸੀਂ ਛੁਡਾ ਕੇ, ਜਦੋਂ ਉਹਨਾਂ ਰੱਸੇ ਖੋਲ੍ਹੇ ਜੀ, ਛੁਡਾ ਕੇ ਤੇ ਉਹਨੂੰ ਲੈ ਕੇ ਅਸੀਂ ਸਿੱਧਾ ਹਸਪੀਟਲ ਆ ਗਏ। ਉਹਨੂੰ ਜਦੋਂ ਇੱਥੇ ਐਡਮਿਟ ਕਰਾਇਆ ਜੀ, ਠੀਕ ਹੈ ਜੀ, ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਕੀਤਾ ਇਹਨਾਂ ਨੇ। ਫਿਰ ਉਸ ਤੋਂ ਬਾਅਦ ਤਕਰੀਬਨ ਅੱਜ ਰਾਤ ਨੂੰ 2 ਕੁ ਵਜੇ ਡੈਥ ਹੋ ਗਈ।
ਪਿੰਡ ਕਿੰਗਰਾ ਜੋ ਸਾਡੇ ਸਾਦਿਕ ਦਾ ਪਿੰਡ ਹੈ ਤੇ ਇਹਦੇ ਵਿੱਚ ਇੱਕ 31/1/26 ਨੂੰ ਕੋਈ ਰਾਤ ਨੂੰ ਜਿਹੜਾ ਇੱਕ ਬੂਟਾ ਸਿੰਘ ਨਾਂ ਦਾ ਲੜਕਾ ਸੀ, ਉਹ ਉਸਦੇ ਜਿਹੜੇ ਸਬੰਧਾਂ ਨੂੰ ਲੈ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਦਾਖਲ ਹੋ ਜਾਂਦਾ। ਸਾਨੂੰ ਉਹਨੇ 3/1 3/2 ਨੂੰ ਸਾਨੂੰ ਸਟੇਟਮੈਂਟ ਦਿੱਤੀ ਸੀ ਵੀ ਮੈਨੂੰ ਘਰੇ ਬੰਨ੍ਹ ਕੇ ਕੁੱਟਮਾਰ ਕੀਤੀ ਗਈ ਹੈ। ਤੇ ਉਸ ਦੇ ਵਿੱਚ ਜਿਹੜਾ ਹੁਣ ਅਸੀਂ ਉਸ ਦੇ ਵਿੱਚ ਜਿਹੜਾ ਕੁੱਟਮਾਰ ਤੇ ਅਸੀਂ 23 ਦੀ ਰਪਟ ਪਾਈ ਹੋਈ ਸੀ ਤੇ ਹੁਣ ਸਾਨੂੰ ਪਤਾ ਲੱਗਾ ਹੈ ਜੀ ਉਹ ਜਿਹੜੀਆਂ ਸੱਟਾਂ ਦੀ ਚਾਲ ਨਾ ਚੱਲਦਾ ਹੋਇਆ ਉਹਦੀ ਮੌਤ ਹੋ ਗਈ। ਤੇ ਹੁਣ ਉਹਦੇ ਸੰਬੰਧ ਚ ਅਸੀਂ ਜਿਹੜਾ ਅੱਗੇ ਵਾਧਾ ਜ਼ਰੂਰ ਕਰਾਂਗੇ ਤੇ ਜਿਹੜੇ ਪਰਿਵਾਰ ਨੇ ਕੁੱਟਮਾਰ ਕੀਤੀ ਸੀਗੀ ਤੇ ਉਹਨਾਂ ਨੂੰ ਉਹਨਾਂ ਦੀ ਅਰੈਸਟ ਪਾਵਾਂਗੇ।
ਸਰ, ਇਸ ਮਾਮਲੇ 'ਚ ਕਿਸੇ ਦੀ ਗ੍ਰਿਫਤਾਰੀ ਵੀ ਹੋਈ ਚੁੱਕੀ ਹੋਈ?
ਹਾਂ, ਬਿਲਕੁਲ, ਸਾਡੀਆਂ ਪੁਲਿਸ ਪਾਰਟੀਆਂ ਇਹਨਾਂ ਦੇ ਪਿੱਛੇ ਗਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨਾਂ ਨੂੰ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਸੀ, ਤੇ ਉਹਨਾਂ ਅਰੈਸਟ ਕਰਾਂਗੇ।
ਕੁੱਲ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ?
ਤੇ ਇਹ ਜਿਹੜਾ ਹੁਣ ਕਰਦੇ ਲਿਖਾ ਰਹੇ ਨੇ, ਇਹਨਾਂ ਨੇ ਕੋਈ ਚਾਰ ਪੰਜ ਮੈਂਬਰਾਂ ਦਾ ਨਾਮ ਲਿਖਾ ਰਹੇ ਨੇ ਵੀ ਇਹਨਾਂ ਚਾਰਾਂ ਪੰਜਾਂ ਮੈਂਬਰਾਂ ਨੇ ਇਹਨੂੰ ਜਿਹੜਾ ਮ੍ਰਿਤਕ ਬੂਟਾ ਸਿੰਘ ਬੰਨ੍ਹ ਕੇ ਕੁੱਟਿਆ ਸੀ।
ਨਮਸਕਾਰ ਜੀ।